ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਫੇਰ ਬਾਈ ਕੋਲੇ ਪਿੰਡ ਕਰਤਾਰਪੁਰਾ, ਤਹਿਸੀਲ ਵੀ ਪਟਿਆਲਾ ਤੇ ਜ਼ਿਲ੍ਹਾ ਵੀ ਬਾਈ ਦਾ ਪਟਿਆਲਾ। ਜੇ ਗੱਲਬਾਤ ਕਰ ਲਈਏ, ਜਾਨਵਰ ਤਿੰਨ ਦਿਖਾਵਾਂਗੇ। ਉਦਾਂ ਰੂਟੀਨ ਦੇ ਵਿੱਚ ਜਾਨਵਰ ਬਾਈ ਰੱਖਦਾ ਚੰਗੀ ਗਿਣਤੀ 'ਚ ਤੇ ਸ਼ੌਂਕੀਆ ਕੱਟੀਆਂ ਵੀ ਕਰਦਾ ਘਰੇ ਤਿਆਰ। ਅੱਜ ਦੀ ਵੀਡੀਓ 'ਚ ਤਿੰਨ ਜਾਨਵਰ ਵਿਕਾਊ ਨੇ, ਇੱਕ ਬੱਚੀ ਆ ਛੇ ਮਹੀਨਿਆਂ ਦੀ ਗੱਭਣਾ ਤੇ ਇੱਕ ਝੋਟੀ ਸੂਣ ਦੇ ਬਿਲਕੁਲ ਨੇੜ ਆ, ਚੰਗੇ ਰਿਕਾਰਡ ਵਾਲੀ ਆ, ਤੇ ਇੱਕ ਹੈਗੀ ਆ ਰਾਵੀ ਝੋਟੀ, ਉਹ ਤਾਜੀ ਸੂਈ ਆ, ਚੌਥੇ ਕੁ ਦਿਨ ਦੀ ਸੂਈ ਹੋਈ ਆ, ਬੌਲਾ ਬਾਰਾਂ ਕਿਲੋ ਤਿਆਰੀ ਦਾ। ਇਹ ਆ ਗਈ ਰਾਵੀ ਦੇ ਵਿੱਚ, ਇੱਕ ਨੀਲੀ ਰਾਵੀ ਹੁੰਦੀ ਆ, ਇੱਕ ਕੱਲੀ ਰਾਵੀ ਹੁੰਦੀ ਆ, ਇਹ ਰਾਵੀ 'ਚ ਪੈਂਦੀ ਆ ਝੋਟੀ। ਤੇ ਬਾਕੀ ਆ ਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤਿੰਨੇ ਜਾਨਵਰ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਰੇਟ ਦੀ ਗੱਲਬਾਤ ਵੀ ਕਰਾਂਗੇ। ਆਜੋ ਜੀ।
ਹਾਂਜੀ।
ਹੋਰ ਠੀਕ ਠਾਕ ਹੋ?
ਠੀਕ ਠਾਕ ਜੀ, ਵਧੀਆ ਜੀ ਸਭ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਹਾਂ, ਚੱਲਦਾ ਕੰਮ ਕਾਰ ਚੰਗਾ ਹੋਣਾ?
ਹਾਂ ਜੀ, ਐ ਵਧੀਆ ਚੱਲੀ ਜਾਂਦੇ, ਪ੍ਰਮਾਤਮਾ ਦੀ ਦਇਆ ਨਾਲ ਸਭ ਠੀਕ ਠਾਕ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਤੋਂ ਕਰਦੇ ਹਾਂ ਜੀ ਸ਼ੁਰੂ।
ਇਧਰੋਂ ਕਰ ਲਈਏ ਸ਼ੁਰੂਆਤ ਰਾਵੀ ਤੋਂ। ਹਾਂ, ਤੋਰ ਦੋ ਖੋਲ ਕੇ, ਨਾਲ ਨਾਲ ਇਹਦੀ ਡਿਟੇਲ ਦੱਸ ਦੋ। ਸੂਆ ਕਿਹੜਾ ਬਾਈ ਇਹਦਾ?
ਦੂਸਰਾ ਸੂਆ ਜੀ।
ਦੂਜਾ ਸੂਆ, ਕੈ ਦਿਨ ਦੀ ਸੂਈ ਹੋ ਗਈ?
ਇਹ ਅੱਜ ਚਾਰ ਦਿਨ ਦੀ ਸੂਈ ਹੋ ਗਈ ਜੀ।
ਚਾਰਾਂ ਦਿਨਾਂ ਦੀ ਸੂਈ ਥੱਲੇ ਕਿੰਨੀ ਕੁ ਬੌਲੀ ਆ ਬਾਈ?
ਬੋਲੀ ਬਾਰਾਂ ਲੀਟਰ ਪੂਰੀ ਤਿਆਰ ਆ ਜੀ
ਬਾਰਾਂ ਕਿਲੋ ਇਹਦੇ ਥੱਲੇ ਤਿਆਰ ਆ।
ਪੂਰਾ।
ਤੇ ਆਹ ਨਾਲ ਇਹਦੇ ਆ ਗਿਆ ਸੱਜਣੋ ਬੱਚਾ।
ਇਹ ਕੱਟਾ ਠਾਲ ਬਿਲਕੁਲ ਅਜੇ ਨਾੜੂਆ ਸੁੱਕਾ ਵੀ ਨਹੀਂ ਜੀ।
ਹਾਂ, ਅੱਠ ਅੱਠ। ਹਾਂ
ਨਾੜੂਆ ਦੇਖੋ ਜੀ, ਬਿਲਕੁਲੋਂ ਕੱਚਾ ਨਾੜੂਆ ਇਹ ਦੇਖੋ, ਸੁੱਕਾ ਵੀ ਨਹੀਂ ਅਜੇ, ਗਿੱਲਾ ਨਾੜੂਆ ਜੀ ਬਿਲਕੁਲੋਂ।
ਹਾਂ, ਬਿਲਕੁਲ ਗਿੱਲਾ ਨਾੜੂ ਆ। ਚੌਥਾ ਕੁ ਦਿਨ ਬਾਈ ਕਹਿੰਦਾ ਇਹਨੂੰ ਸੂਈ ਨੂੰ ਹੋ ਗਿਆ ਤੇ ਕੱਦ ਵਿੱਡਾ ਆ ਗਿਆ ਝੋਟੀ ਦਾ, ਚੰਗਿਆਂ 'ਚ ਹੀ ਆ ਗਿਆ। ਜੇ ਗੱਲਬਾਤ ਕਰ ਲਈ, ਇੱਕ ਤਾਂ ਮਧਰੇ ਕੱਦ 'ਚ ਹੁੰਦੀ ਆ, ਇੱਕ ਵਧੀਆ ਕੱਦ ਕਾਠ 'ਚ ਆ ਗਈ ਝੋਟੀ। ਤੇ ਸੂਆ ਹੈਗਾ ਚਾਰਾਂ ਦਿਨਾਂ ਦਾ, ਬਾਡੀ ਬੂਡੀ ਦੀ ਚੰਗੀ ਆ। ਘੁਮਾ ਲਓ ਜੀ ਇੱਥੋਂ, ਹੌਲੀ ਲੈ ਕੇ ਚੱਲਿਓ ਮਾੜੀ ਜੀ। ਬਾਡੀ ਬੂਡੀ ਦੀ ਚੰਗੀ ਆ। ਤੇ ਇਹ ਆ ਗਈ ਸੱਜਣੋ ਰਾਵੀ ਨਸਲ ਦੀ ਝੋਟੀ ਆ ਗਈ। ਜੇ ਗੱਲਬਾਤ ਕਰ ਲਈਏ, ਆਰਡਰ ਰੱਖਦੀ ਆ ਫਿਕਸ, ਫਸਮਾ ਆਰਡਰ ਰੱਖਦੀ ਆ। ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਵੀ ਲਾਜਵਾਬ ਆ ਤੇ ਆਪ ਵੀ ਯਾਰ ਝੋਟੀ ਬਿਲਕੁਲ ਨਵੇਂ ਹਾਣ ਚ ਹੀ ਆ। ਜੇ ਗੱਲਬਾਤ ਕਰ ਲਈਏ, ਆਰਡਰ ਰੱਖਦੀ ਆ ਚੌੜਾ, ਥਣ ਭਾਰੀ ਰੱਖਦੀ ਆ ਇੱਕ ਬਾਈ ਹੈ।
ਇਹ ਥਣ ਜਮਾਂਦਰੂ ਮੋਟਾ ਜੀ ਇਹਦਾ ਬਸ, ਹੋਰ ਕੋਈ ਕਮੀ ਨਹੀਂ, ਚਵਾਈ 'ਚ ਕੋਈ ਕਮੀ ਨਹੀਂ ਜੀ ਬਸ।
ਠੀਕ ਆ ਜੀ, ਠੀਕ ਆ ਜੀ, ਕੋਈ
ਐ ਚਵਾਈ ਅਗਲਾ ਜਿਤਨਾ ਮਰਜ਼ੀ ਚਵਾਈ ਕਰੇ ਜੀ।
ਠੀਕ ਆ ਜੀ।
ਹਾਂਜੀ,
ਆ ਚਵਾਈ ਚਬੂਈ ਹੈਗੀ ਆ ਇੱਕ ਨੰਬਰ, ਦੁੱਧ ਦਾ ਬਰਾਬਰ ਆ ਸਾਰੇ ਪਾਸੇ।
ਹੈ ਦੁੱਧ ਬਰਾਬਰ ਹੈ ਜੀ।
ਹਾਂ, ਦੁੱਧ ਬਰਾਬਰ ਆ। ਤੇ ਆ ਨਾਲ ਬੱਚਾ ਵੀ ਚੈੱਕ ਕਰ ਸਕਦੇ ਹੋ, ਨਾੜੂ ਆ ਬਿਲਕੁਲ ਨਾਲ ਆ। ਚੌਥਾ ਦਿਨ ਜਿਵੇਂ ਬਾਈ ਨੇ ਜੈਨੂਅਨ ਹੀ ਦੱਸਿਆ। ਤੇ ਦੁੱਧ ਬਾਈ ਕਹਿੰਦਾ ਇਸ ਟਾਈਮ ਇਹਦੇ ਥੱਲੇ ਹੈਗਾ ਹਾਂ
ਆਰਡਰ ਦੇਖੋ ਜੀ, ਐਂ ਦੋ ਦੋ ਫੁੱਟ ਵਾਂਗੂ ਚੌੜਾ ਆਰਡਰ ਆ, ਕੱਲਾ ਕੱਲਾ ਥਣ।
ਬਾਰਾਂ ਕਿਲੋ ਬਾਈ ਕਹਿੰਦਾ ਇਹਦੇ ਥੱਲੇ ਤਿਆਰੀ ਦਾ, ਕੋਈ ਕਹਿਣ ਵਾਲਾ ਨਹੀਂ ਹੈਗੀ ਗੱਲਬਾਤ।
ਹਾਂਜੀ
ਤੇ ਇੱਥੇ ਤੋਂ ਅੱਖ ਉੱਖ ਚੈੱਕ ਕਰ ਸਕਦੇ ਹੋ, ਪਿਓਰ ਰਾਵੀ ਵਾਲੀ ਆ ਗਈ ਬਾਈ ਹਨਾ।
ਹਾਂਜੀ ਹਾਂਜੀ, ਅੱਖ ਪੂਰੀ ਲੀਲੀ ਹੈ ਜੀ।
ਹਾਂ ਹਾਂ, ਉਹੀ ਜਿਵੇਂ ਮਟਕਣੀ ਅੱਖ ਕਹਿੰਦੇ ਨੇ ਸੱਜਣ ਕਈ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ ਆਪਣੇ ਤਜਰਬੇ ਨਾਲ?
ਦੁੱਧ ਹੀ ਪੰਦਰਾਂ ਸੋਲਾਂ ਲੀਟਰ ਤਾਂ ਪੂਰਾ ਪਾਉਣਾ ਚਾਹੀਦਾ ਜੀ ਇਹਨੂੰ।
ਪੰਦਰਾਂ ਸੋਲਾਂ ਕਿਲੋ ਪਾ ਸਕਦੀ ਆ, ਕਿਉਂਕਿ ਹੁਣ ਜੇ ਗੱਲਬਾਤ ਕਰ ਲਈਏ ਆਪਾਂ, ਹੁਣ ਇਹਦੇ ਥੱਲੇ ਹੈਗਾ ਸੱਜਣੋਂ ਬਾਰਾਂ ਕਿਲੋ ਬਾਈ ਹਨਾ।
ਬਾਰਾਂ ਕਿਲੋ, ਬਾਰਾਂ ਕਿਲੋ ਪੂਰਾ ਤਿਆਰ ਆ ਜੀ ਕੰਡੇ ਵਾਲਾ ਜੀ।
ਬਾਰਾਂ ਕਿਲੋ ਬਾਈ ਕਹਿੰਦਾ ਆਪਣਾ ਮਾਪ ਕੇ ਬਾਈ ਨੇ ਮੈਨੂੰ ਫੇਰ ਹੀ ਲਾਈ ਆ ਘੰਟੀ ਆ, ਪੰਦਰਾਂ ਸੋਲਾਂ ਪੋਲੇ ਹੱਥ ਨਾਲ ਇਹ ਦੇ ਦੂ।
ਹਾਂਜੀ ਹਾਂਜੀ ਹਾਂਜੀ, ਪੋਲੇ ਆਰਾਮ ਨਾਲ ਜੀ। ਦੇਖੋ ਜੀ, ਬਾਰਾਂ ਜੇ ਹੁਣ ਤੋਲ ਸਕਦੀ ਆ ਤਾਂ ਇਹ ਤਾਂ ਦਸ ਦਿਨਾਂ ਨੂੰ ਤਾਂ ਆਰਾਮ ਨਾਲ ਤੋਲ ਦੂਗੀ, ਸੋਲਾਂ ਦਾ ਆਰਾਮ ਨਾਲ ਤੋਲੂ ਜੀ,
ਹਾਂਜੀ, ਹਾਂ, ਪੰਦਰਾਂ ਸੋਲਾਂ ਤਾਂ ਬੜੇ ਆਰਾਮ ਨਾਲ ਹੀ ਪਾ ਦੂ, ਦੁੱਧ ਵੱਧ ਵੀ ਪਾ ਸਕਦੀ ਆ ਉਹ, ਬਾਕੀ ਤੁਹਾਡੀ ਯਾਰ ਖੁਰਲੀ ਤੇ ਡਿਪੈਂਡ ਆ, ਤੁਹਾਡੀ ਸੇਵਾ ਤੇ ਡਿਪੈਂਡ।
ਆਰਾਮ ਨਾਲ ਪਾ ਦੂ। ਹਾਂਜੀ, ਉਹ ਤਾਂ ਦੇਖੋ ਸੇਵਾ ਤੇ ਡਿਪੈਂਡ ਹੈ ਜੀ।
ਪੈਸੇ ਇਹਦੇ ਕਿੰਨੇ ਲਵਾਂਗੇ?
ਇਹਦੇ ਇੱਕ ਦਸ ਕਰਦੇ ਜੀ ਮੁੱਲ।
ਇੱਕ ਲੱਖ ਤੇ ਦਸ ਹਜ਼ਾਰ ਰੁਪਏ ਇਹਦਾ ਮੁੱਲ ਆ। ਗੈਰੀ ਐਨ ਦਿਖਾ ਦੇ ਸਮਾਰ ਕੇ, ਸਿੰਗ ਸੁੰਗ ਦਾ ਡਿਜ਼ਾਈਨ ਵੀ ਝੋਟੀ ਦਾ ਇੱਕੋ ਜਿਹਾ। ਅੱਖ ਉੱਖ ਦੀ ਗੱਲ ਕਰ ਲਈਏ। ਇੱਕ ਗੱਲ ਹੋਰ ਦੱਸਦਾ, ਇਹਦੇ ਨੀਲੀ ਦਾ ਟੀਕਾ ਲਵਾ ਦੋਗੇ, ਨੀਲੀ ਦਾ ਬੱਚਾ ਪਿਓਰ ਪਾ ਦੂਗੀ ਜਮਾ।
ਹਾਂਜੀ
ਆ ਕੁਆਲਿਟੀ ਚੰਗੀ ਆ, ਜਾਨ ਵੀ ਚੰਗੀ ਆ, ਤੇ ਰੇਟ ਬਾਈ ਕਹਿੰਦਾ ਇਹਦਾ ਹੈਗਾ ਸਿਰਫ ਇੱਕ ਲੱਖ ਤੇ ਦਸ ਹਜ਼ਾਰ ਰੁਪਿਆ। ਚਾਰਾਂ ਦਿਨਾਂ ਦੀ ਸੂਈ ਆ, ਬਾਰਾਂ ਕਿਲੋ ਬੌਲਾ ਤਿਆਰੀ ਦਾ ਇਸ ਟਾਈਮ, ਕੋਈ ਉਹ ਚ ਕਹਿਣ ਵਾਲੀ ਗੱਲਬਾਤ ਨਹੀਂ ਹੈਗੀ। ਤੇ ਹੁਣ ਗੈਰੀ ਲਿਆ ਦੋ ਨੰਬਰ ਵਾਲੀ ਝੋਟੀ ਦੀ, ਇਹ ਤੇ ਵੀ ਮਾਰਦੇ ਕੈਮਰਾ। ਇਹ ਮੋਹਰਾ ਚ ਆ ਗਈ ਬਾਈ, ਹਨਾ?
ਹਾਂਜੀ, ਇਹ ਤਾਂ ਇੰਨੀ ਸੀਲ ਹੈ ਨਹੀਂ, ਜਿਸ ਤਰ੍ਹਾਂ ਮਰਜ਼ੀ ਥੱਲੇ ਬਹੁਤ ਝੋਟੀ ਦੇ, ਕੋਈ ਗੱਲ ਹੀ ਨਹੀਂ ਜੀ, ਬਹੁਤ ਸੀਲ ਠੰਡੀ ਝੋਟੀ ਹੈ।
ਹਾਂ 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 ਕਈ ਕਈ ਵਾਰੀ ਸਾਡੇ ਸਮਾਨ ਤੋਂ ਡਰ ਜਾਂਦਾ ਜਾਨਵਰ ਆ, ਕਈ ਵਾਰੀ ਸਾਡੇ ਸਮਾਨ ਤੋਂ ਡਰ ਜਾਂਦਾ।
ਹਾਂਜੀ ਹਾਂਜੀ ਹਾਂਜੀ, ਥੋੜਾ ਜਿਹਾ ਡਰਦਾ ਡਰ ਜਾਂਦਾ ਜੀ ਡੰਗਰ ਕਈ ਵਾਰ, ਕੈਮਰੇ ਕੂਮਰੇ ਤੋਂ ਡਰਦਾ ਡੰਗਰ।
ਆ ਆ ਆਰਡਰ ਉਡਰ ਦਿਖਾ ਦੇ ਗੈਰੀ ਇੱਥੋਂ, ਆਰਡਰ ਉਡਰ ਐਨ ਬਣਾਊਗੀ ਫਾਸਮਾ ਪੂਰਾ, ਤੇ ਥਣ ਵੀ ਐਨ ਲੱਗਿਆ ਜਮਾ ਐਨ ਟੌਪ ਕੁਆਲਿਟੀ ਦਾ।
ਹਾਂਜੀ ਹਾਂਜੀ,
ਜੇ ਗੱਲਬਾਤ ਕਰ ਲਈਏ, ਇਹਦਾ ਸੂਆ ਕਿਹੜਾ ਬਾਈ?
ਇਹ ਵੀ ਦੂਸਰੇ ਸੂਏ ਆ ਜੀ।
ਇਹਦਾ ਵੀ ਦੂਜਾ ਸੂਆ ਆ।
ਹਾਂਜੀ
ਸਿੰਗ ਸੁੰਗ ਦੀ ਬਣਾਵਟ ਚੰਗੀ ਆ। ਇਹ ਕਾ ਇੱਕ ਦਿਨ ਕੱਢਦੀ ਆ ਬਾਈ?
ਹਾਂਜੀ, ਇਹ ਦੋ ਕੁ ਦਿਨ ਹੀ ਲਊਗੀ ਜੀ, ਬਸ ਤਿਆਰੀ ਆ ਬਸ ਝੋਟੀ ਦੀ ਹੁਣ।
ਹਾਂ, ਇਹ ਕੱਢਦੀ ਆ ਇੱਕ ਦੋ ਦਿਨ। ਹਾਂ, ਹੱਕੀ ਮਾੜੀ ਜਿਹੀ ਐਂ ਦੀ ਹੋ ਕੇ ਡਰਦੀ ਆ ਨਾ ਥੋੜੀ ਜਿਹੀ।
ਹਾਂਜੀ ਹਾਂਜੀ ਹਾਂਜੀ, ਇਹ ਕੈਮਰੇ ਕੁਮਰੇ ਦਾ ਤੁਹਾਨੂੰ ਜਿਹੜਾ ਡੰਗਰ ਨੇ ਕਦੇ ਦੇਖਿਆ ਨਹੀਂ ਕੈਮਰਾ।
ਹਾਂ, ਥੋੜੀ ਕਰ ਦੇਗਾ ਇਹਨੂੰ। ਠੀਕ ਆ ਗੱਲ। ਹਾਂ, ਉਹ ਕਈ ਵਾਰੀ ਡਰ ਜਾਣਾ ਜਾਂ ਇਹਨਾਂ ਨੂੰ ਡਾਕਟਰ ਦਾ ਭੁਲੇਖਾ ਪੈ ਜਾਂਦਾ।
ਹਾਂਜੀ ਹਾਂਜੀ, ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਜੀ ਇਹਨਾਂ ਨੂੰ, ਕੋਈ ਜਾਨਵਰਾਂ ਨਹੀਂ।
ਇਹ ਇਹਦੀ ਇਹਦੀ ਦੁੱਧ ਦੀ ਕੀ ਰਿਪੋਰਟ ਆ ਬਾਈ ਪਹਿਲੇ ਸੂਏ ਦੀ?
ਇਹ ਦੁੱਧ ਪੰਦਰਾਂ ਲੀਟਰ ਕੱਢਿਆ ਜੀ ਭਲੂਣ ਨੇ ਨੇ ਪਹਿਲਣ ਨੇ ਜੀ।
ਪਹਿਲਣ ਨੇ ਆ, ਤੇ ਕੁਆਲਿਟੀ ਕਬੂਲਟੀ ਚੰਗੀ ਆ।
ਕੁਆਲਿਟੀ ਬਹੁਤ ਚੰਗੀ, ਸਿੰਗਲ ਹੱਡੀ ਦੀ ਝੋਟੀ ਆ ਜੀ। ਹਾਂ,
ਆ ਲੈ ਚਲੋ ਇਹਨੂੰ। ਸੂਆ ਹੈਗਾ ਦੂਜਾ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਥੋੜਾ ਜਿਹਾ ਡਰਦਾ ਜ਼ਰੂਰ ਆ ਜਾਨਵਰ, ਕਿਉਂਕਿ ਕਈ ਵਾਰੀ ਘਰੇਲੂ ਸੱਜਣ ਦੇ ਘਰੇ ਕਦੇ ਕੋਈ ਆਇਆ ਨਹੀਂ ਹੁੰਦਾ ਬਾਈ ਵਰਗੇ। ਇਹ ਬਾਈ ਆਪਾਂ ਕਿਹੜੇ ਏਰੀਏ ਖਰੀਦੀ ਆ?
ਇਹ ਹਰਿਆਣੇ ਚੋਂ ਲਿਆਏ ਵੀਰ ਜੀ,
ਆ ਇੱਕ ਗੱਲ ਹੋਰ ਦੱਸ ਦੇਣਾ, ਹਰਿਆਣੇ ਦੀ ਹੱਦ ਬਾਈ ਹੋਰਾਂ ਦੇ ਨਾਲ ਹੀ ਲੱਗਦੀ ਆ, ਗੇਟਾਂ ਦੇ ਨਾਲ।
ਬਸ ਆਪਣੇ ਦਰਵਾਜ਼ੇ ਗਾੜੀ ਹੈ ਜੀ ਹਰਿਆਣਾ ਮੇ।
ਆ ਗੇਟਾਂ 'ਚ ਹੀ ਹਰਿਆਣਾ ਸ਼ੁਰੂ ਹੋ ਜਾਂਦਾ ਬਾਈ ਦੇ, ਦੋ ਚਾਰ ਕਿੱਲੇ ਅੱਗੇ ਜਾ ਕੇ।
ਹਾਂਜੀ ਹਾਂਜੀ
ਪਹਿਲਣ ਦਾ ਦੁੱਧ ਹੈਗਾ ਪੰਦਰਾਂ ਕਿਲੋ ਦਾ। ਇੱਥੇ ਤੋਂ ਆਰਡਰ ਦਿਖਾ ਦੀ ਮੇਰੀ, ਇੱਥੋਂ ਆਰਡਰ ਐਨ ਬਣਾਊਗੀ, ਅੱਗੇ ਅੱਗੇ ਪਿੱਛੇ ਦਾ ਆਰਡਰ ਬਣਾਊ।
ਹਾਂਜੀ, ਪੂਰਾ ਚੌੜਾ ਆਰਡਰ ਆ ਜੀ, ਕੋਈ ਅੱਗੇ ਪਿੱਛੇ ਦਾ ਆਰਡਰ ਪੂਰਾ ਲੱਤਾਂ ਤੋਂ ਬਾਹਰ ਦਾ ਆਰਡਰ ਆ।
ਆ ਸ਼ੂ ਨੂੰ ਟੱਚ ਕਰਦਾ ਬਿਲਕੁਲ। ਜੇ ਗੱਲਬਾਤ ਕਰ ਲਈਏ, ਦੁੱਧ ਇਸ ਵਾਰੀ ਕਿੰਨਾ ਕੁ ਪਾ ਸਕਦੀ ਹੈ ਬਾਈ ਇਹ?
ਦੁੱਧ ਵੇਖੋ ਜੀ ਅਠਾਰਾਂ ਦਾ ਪਾਉਣਾ ਚਾਹੀਦਾ ਜੀ, ਮਾਮੂਲੀ ਗੱਲ ਅਠਾਰਾਂ ਦਾ।
ਸਤਾਰਾਂ ਅਠਾਰਾਂ ਇਹਨੂੰ ਪਾਉਣਾ ਚਾਹੀਦਾ ਨਾ। ਇੱਥੋਂ ਐਨ ਪੂਰੀ ਦਿਖਾ ਦੇ।
ਹਾਂਜੀ, ਕੱਦ ਵੱਡਾ ਕੱਦ ਦੀ ਆ ਝੋਟੀ।
ਕੱਦ ਕੱਦ ਆ ਗਿਆ ਵੱਡਾ ਇਹਦਾ। ਹਾਂ, ਕੱਦ ਕਾਠ ਆ ਗਿਆ ਫੁੱਲ ਵੱਡਾ, ਤੇ ਸਿੰਗ ਦਾ ਡਿਜ਼ਾਈਨ ਵੀ ਇੱਕੋ ਜਿਹਾ ਆ ਗਿਆ, ਤੇ ਬਾਕੀ ਸਿੰਗ ਹੈਗਾ ਵੀ ਓਰੀਜਨਲ, ਹਜੇ ਬਣਿਆ ਬੁਣਿਆ ਨਹੀਂ।
ਹਾਂਜੀ
ਬਣਾ ਬਣੂ ਕੇ ਸਿੰਗ ਜੇ ਕਿਸੇ ਹੋਰ ਵਪਾਰੀ ਸੱਜਣ ਕੋਲ ਹੁੰਦੀ, ਸੂਆ ਵੀ ਇਹਨੂੰ ਪਹਿਲੀ ਲੱਗਣ ਲਾ ਦਿੰਦੇ ਬਾਈ ਸਿੰਗ ਸੁੰਗ ਕਰਕੇ ਤਿਆਰ ਇਹਦਾ।
ਹਾਂਜੀ ਹਾਂਜੀ, ਉਹ ਵਪਾਰੀ ਦੇ ਲੋਕ ਪਹਿਲੇ ਸੂਏ ਲਾ ਦਿੰਦੇ ਜੀ।
ਹਾਂ, ਇਹਦੇ ਪੈਸੇ ਕਿੰਨੇ ਲਵਾਂਗੇ ਫਿਰ?
ਇਹਦਾ ਸਵਾ ਲੱਖ ਹੈ ਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਇਹਦਾ ਮੁੱਲ ਹੈ।
ਹਾਂਜੀ, ਦੇ ਦਾਂਗੇ ਜੀ, ਮਾਣ ਤਾਣ ਕਰ ਦਾਂਗੇ ਟਾਈਮ ਤੇ।
ਕਿੰਨੇ ਕੁ ਦੀ ਛੱਡ ਦਾਂਗੇ? ਹਾਂ, ਇਧਰੋਂ ਆਰਡਰ ਦਿਖਾ ਦੇ ਕਰੀ ਮਗਰਲੇ ਪਾਸੇ, ਮੈਨੂੰ ਚਾਹੇ ਘੱਟ ਹੀ ਦਿਖਾ ਦਿਆ ਕਰ, ਜਾਨਵਰ ਤੇ ਕੈਮਰਾ ਜ਼ਿਆਦੇ ਮਾਰ ਦਿਆ ਕਰ।
ਆ ਇੱਥੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ ਇਹਦਾ। ਜਦੋਂ ਇਧਰਲੇ ਬੰਨੇ ਜਾਊਗੀ ਨਾ, ਉਹ ਡਰਦੀ ਆ ਥੋੜੀ, ਜਿਵੇਂ ਤੁਹਾਨੂੰ ਦੱਸਿਆ ਝੋਟੀ 'ਚ ਕੁਆਲਿਟੀ ਬਹੁਤ ਆ। ਇੱਥੋਂ ਦਿਖਾ ਸਮਾਰ ਗਿਆ ਨਾ, ਇੱਥੋਂ ਅੱਗੇ ਪਿੱਛੇ ਦਾ ਆਰਡਰ ਬਣਾਊ। ਚਬਾਈ ਚਬੂਈ ਦੀ ਕਿਵੇਂ ਦੱਸਿਆ ਬਾਈ?
ਸਫਾਈ ਦੀ ਤਾਂ ਬਿਲਕੁਲ ਓਕੇ ਆ ਜੀ।
ਇਹ ਇਹਦਾ ਮੁੱਲ, ਹਾਂ ਇਹਦਾ ਮੁੱਲ ਹੈਗਾ ਇੱਕ ਲੱਖ ਤੇ ਪੱਚੀ ਹਜ਼ਾਰ, ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਿਆਂਗੇ।
ਇਹਦਾ ਥਾਣੇ ਦੇਖਣ ਡਿਆ ਜੀ, ਥਾਣੇ ਮੁੱਠੀ ਵਾਲਾ ਥਾਣਾ ਜੀ।
ਤੇ ਹੁਣ ਮਾਰਦੇ ਗਹਿਰੀ ਆ ਬੱਚੀ ਤੇ ਕੈਮਰਾ। ਇਹ ਪਹਿਲਣ ਸੂ ਬਾਈ,
ਹਾਂਜੀ, ਪਹਿਲੇ ਸੂਏ ਹੈ ਜੀ, ਦੋ ਦੰਦ ਦਾ ਮੂੰਹ ਤਾਂ ਜੀ।
ਸਿਰਫ ਦੋ ਦੰਦ ਮੂੰਹੋਂ। ਗੱਬਣ ਕਿੰਨੇ ਮਹੀਨੇ ਦੀ ਹੋਗੀ ਬਾਈ?
ਛੇ ਮਹੀਨੇ ਦੀ ਗੱਬਣਾ ਜੀ।
ਤੁਰ ਪੂਗੀ ਇਹ?
ਹਾਂਜੀ ਹਾਂਜੀ, ਤੋਰ ਦਿੰਦੇ ਜੀ।
ਆ ਕਰੋ ਕੋਸ਼ਿਸ਼ ਮਾੜੀ ਜੀ ਕਈ ਵਾਰੀ, ਕਿਉਂਕਿ ਡਰ ਜਾਂਦੀ ਆ।
ਹਾਂਜੀ ਹਾਂਜੀ, ਇਹ ਥੋੜੀ ਡਰਦੀ ਹੈ ਜੀ।
ਹਾਂ, ਇੱਕ ਤਰ੍ਹਾਂ ਫਰਸ਼ ਵੀ ਗਿੱਲਾ ਉਹਦੇ ਕਰਕੇ।
ਹਾਂਜੀ ਹਾਂਜੀ, ਫਰਸ਼ ਵੀ ਥੋੜਾ ਧੋਣ ਕਰਕੇ ਨਾ ਗਿੱਲਾ ਹੋ ਜਾਂਦਾ, ਤਿਲਕਣਾ ਥੋੜਾ ਜਿਹਾ ਫਰਸ਼ ਨਾਲ, ਸਫਾਈ ਜ਼ਿਆਦਾ ਹੀ ਹੋ ਗਈ।
ਠੀਕ ਆ ਗੱਲ ਆ, ਉਹਦੇ ਕਰਕੇ ਡਰਦੀ ਆ।
ਉਦੋਂ ਮਿਸਤਰੀ ਨੇ ਨਾ ਨੇਰੂ ਪਾਤਾ।
ਆ ਉਹਦੇ ਕਰਕੇ ਥੋੜਾ ਜਿਹਾ ਡਰਦੀ ਆ।
ਹਾਂਜੀ ਹਾਂਜੀ, ਡਰ ਹਟ, ਬਸ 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 ਬਸ।
ਉਹ ਸੱਟ ਨਾ ਖਾ ਲੇ, ਬੋਝ ਬੋਝ ਕੇ ਤੋਰਦੀ, ਬੋਝ ਕੇ ਬੋਝ ਕੇ। ਸੂਆ ਹੈਗਾ ਇਹਦਾ ਪਹਿਲਣ, ਪਹਿਲਣ ਨੇ ਬਾਈ ਕਹਿੰਦਾ ਸੂਣਾ ਇਹਨੇ, ਤੇ ਦੰਦਾਂ 'ਚ ਹੈਗੀ ਆ ਦੋ ਦੰਦ। ਤੇ ਗੱਬਣ ਜੇ ਗੱਲਬਾਤ ਕਰ ਲਈਏ ਹੈਗੀ ਆ ਸੱਜਣੋਂ ਛੇ ਮਹੀਨਿਆਂ ਦੀ, ਕਿਉਂਕਿ ਡਰਦੀ ਆ ਥੋੜਾ ਜਿਹਾ, ਉਹਦੇ ਕਰਕੇ ਜ਼ਿਆਦਾ ਮੈਂ ਤੋਰੀ ਨਹੀਂ ਹੈਗੀ, ਕਿਉਂਕਿ ਕਈ ਵਾਰੀ ਪਸ਼ੂ ਯਾਰ ਗਿੱਲਾ ਫਰਸ਼ ਆ ਨਾ, ਸੱਟ ਫੇਟ ਖਾ ਲੈਂਦਾ। ਦੰਦਾਂ 'ਚ ਆ ਗਈ ਦੋ ਦੰਦ, ਕੱਦ ਕਾਠ ਚੰਗਾ ਬੱਛੀ ਦਾ, ਤੇ ਸਿੰਗਲ ਚਾਰ ਥਣ ਨੇ, ਕੱਲਾ ਕੱਲਾ ਲੱਗਿਆ ਦੂਰੀ ਤੇ। ਇਹ ਬਾਈ ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਵੇਖੋ ਜੀ, ਪਹਿਲੇ ਸੂਏ ਨੂੰ ਕਰਨਾ ਚਾਹੀਦਾ ਪੰਦਰਾਂ ਲੀਟਰ ਜੀ।
ਪੰਦਰਾਂ ਦੇ ਏੜ ਗੇੜ ਨਾਲ ਕ੍ਰੋਸ ਅੰਗ ਚ ਆ ਗਈ, ਗਰਮੀ ਗਰਮੀ ਸਰਦੀ ਚੱਲਣ ਵਾਲੀ ਚੀਜ਼ ਆ।
ਹਾਂ, ਕਰਾਓ ਸੰਗ ਜੀ, ਗਰਮੀ ਗੁਰਮੀ ਨਹੀਂ ਬਣਾਉਣੀ।
ਤੇ ਬਾਕੀ ਸਫਾਈ ਸਫੂਈ ਬਹੁਤ ਆ ਬੱਛੀ ਚ, ਲੇਦਾ ਲੂਦਾ ਪਾਣੀ ਹੈਗਾ।
ਹਾਂਜੀ, ਐ ਸਿੱਧੀ ਹੈ ਜੀ ਬਿਲਕੁਲ।
ਹਾਂ, ਤੇ ਸਿੰਗਲ ਥਣ ਨੇ ਚਾਰੇ ਲੱਗੇ ਨੇ।
ਹਾਂਜੀ ਹਾਂਜੀ
ਆ ਇੱਥੋਂ ਦਿਖਾ ਦੀ, ਉਹ ਡਰਦੀ ਆ, ਉਹ ਨਹੀਂ ਕੁਛ ਕਹਿੰਦੀ, ਠੰਡੀ ਆ।
ਹਾਂਜੀ ਹਾਂਜੀ,
ਹਾਂ, ਇੱਥੋਂ ਦਿਖਾ ਦੇ ਚਾਰ, ਗੱਦੀ ਗੁੱਦੀ ਚੰਗੀ ਬਣਾਈ ਆ ਨੇ।
ਥਣ ਥੁਣ ਥਣ ਠੀਕ ਹੈ, ਗੱਦੀ ਵਧੀਆ ਪੁੱਟੀ ਹੈ ਜੀ।
ਪੈਸੇ ਕਿੰਨੇ ਲਵਾਂਗੇ ਬਾਈ ਇਹਦੇ?
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ, ਬਸ ਬੱਤੀ ਦੀ ਦੇ ਦਾਂਗੇ ਜੀ।
ਕਿੰਨੇ ਕੁ ਦੀ ਛੱਡ ਦਿਆਂਗੇ ਇਹ? ਇਧਰਲੇ ਬੰਨੇ ਦਿਖਾ ਦੇ ਗਰੀ ਇੱਕ ਵਾਰੀ ਇੱਥੋਂ। ਇਹ ਦੇ ਦਾਂਗੇ ਬਾਈ ਕਹਿੰਦਾ ਬੱਤੀ ਹਜ਼ਾਰ ਦੀ। ਸਿੰਗ ਸੁੰਗ ਦਾਗੇ ਹੋਏ ਨੇ, ਕੁਆਲਿਟੀ ਇਹਦੀ ਚੰਗੀ ਆ, ਦੰਦਾਂ ਚ ਆ ਗਈ ਦੋ ਦੰਦ, ਪੂਰੇ ਛੇਆਂ ਦੀ ਗੱਬਣਾ ਬਾਈ।
ਹਾਂ, ਛੇ ਮਹੀਨਿਆਂ ਦੀ ਪੂਰੀ ਗੱਭਣ, ਕੋਈ ਚੈੱਕ ਪਾਸ ਕਰਕੇ ਖੜ ਸਕਦਾ ਜੀ।
ਠੀਕ ਆ, ਜਿਹੜੇ ਸੱਜਣ ਨੇ ਲਿਜਾਣੀਆਂ ਚੈੱਕ ਵੀ ਕਰਾ ਸਕਦਾ ਆ।
ਹਾਂਜੀ ਹਾਂਜੀ
ਤਿੰਨ ਮਹੀਨੇ ਇਹਦੇ ਬਾਕੀ ਨੇ, ਚੰਗੀ ਚੰਗੀ ਰੁੱਤ ਚ ਸੂਗੀ।
ਹਾਂਜੀ
ਇਹ ਬਾਈ ਕਹਿੰਦਾ ਆਪਾਂ ਦੇ ਦਾਂਗੇ ਬੱਤੀ ਹਜ਼ਾਰ ਦੀ।
ਹਾਂਜੀ, ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਨੰਬਰ ਬੋਲ ਦਿਓ ਜੀ। ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਅੱਜ ਦੀ ਵੀਡੀਓ ਬਣਾਈ ਆ ਸੱਜਣੋ ਆਪਾਂ ਨੇ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ, ਤੇ ਨੇੜੇ ਬਾਈ ਨੂੰ ਰਹਿ ਗਿਆ ਹਰਿਆਣਾ। ਦੀ ਗੱਲਬਾਤ ਕਰ ਲਈਏ, ਬਾਰਡਰ ਖੇਤਾਂ ਦੇ ਨਾਲ ਹੀ ਲੱਗਦਾ।
ਹਾਂਜੀ।
ਇਹਨਾਂ ਤਿੰਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।